ਮੀਟਿੰਗ ਕਰਨ ਗਏ ਸੀ, ਉਹ ਉੱਥੇ ਕਾਰਵਾਈ ਹੋ ਜਾਂਦੀ ਹੈ।
ਬਹੁਤ ਮਾੜਾ ਕੀਤਾ ਗਿਆ ਜੀ ਸਾਡੇ ਨਾਲ।
ਚੋਰੀ ਹੋਈ ਆ, ਜੋ ਟਰਾਲੀਆਂ ਦੇ ਇਲਜ਼ਾਮ ਲੱਗ ਰਹੇ ਨੇ, ਉਹ ਕਿਸ ਤਰੀਕੇ ਦੇ?
ਟਰਾਲੀਆਂ ਚੋਰੀਆਂ ਕੀਤੀਆਂ ਗਈਆਂ ਨੇ।
ਕਈ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਹੋ, ਪਟਿਆਲੇ, ਮੁਕਤਸਰ, ਜੇਲ੍ਹਾਂ ਦੇ ਅੰਦਰ ਦੇ ਹਾਲਾਤ ਕੀ ਨੇ?
ਪਟਿਆਲੇ ਜੇਲ੍ਹ ਵਿੱਚ ਤਾਂ ਨਸ਼ਾ ਬਹੁਤ ਆ।
ਪ੍ਰਸ਼ਾਸਨ ਨੇ ਤਾਂ ਉਦੋਂ ਤੁਹਾਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਅਸੀਂ ਰਿਟਾਇਰ ਨਹੀਂ ਹੋਣ ਵਾਲੇ, ਅੰਦੋਲਨ ਨਹੀਂ ਹੋਣ ਦਿਆਂਗੇ।
ਜੇ ਰਿਟਾਇਰ ਵੀ ਸਾਡਾ ਭਰਾ ਵਾ ਮਨਦੀਪ ਸਿੰਘ ਸਿੱਧੂ, ਰਿਟਾਇਰ ਵੀ ਹੋ ਜੇ ਤੇ ਅਸੀਂ ਕਹਿੰਦੇ ਠੇਕੇ ਤੇ ਆ ਜਿਓ।
ਤਾਂ ਇਸ ਵਕਤ ਪਟਿਆਲੇ ਦੇ ਵਿੱਚ ਸਰਵਣ ਸਿੰਘ ਪੰਧੇਰ ਹੋਣੀ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰ ਲੈਂਦੇ ਆ। ਤਾਂ ਪੰਧੇਰ ਸਾਹਿਬ, ਕਿਸ ਤਰੀਕੇ ਦੇਖਦੇ ਹੋ ਕਿ ਉਦੋਂ ਮੀਟਿੰਗ ਕਰਨ ਗਏ ਸੀ, ਉਹ ਉੱਥੇ ਕਾਰਵਾਈ ਹੋ ਜਾਂਦੀ ਹੈ, ਕਿਸ ਤਰੀਕੇ ਦੇਖਦੇ ਹੋ?
ਬਹੁਤ ਮਾੜਾ ਕੀਤਾ ਗਿਆ ਜੀ ਸਾਡੇ ਨਾਲ।
ਤੇ ਉਸ ਤੋਂ ਬਾਅਦ ਜੋ ਚੋਰੀ ਹੋਈ ਆ, ਜੋ ਟਰਾਲੀਆਂ ਦੇ ਇਲਜ਼ਾਮ ਲੱਗ ਰਹੇ ਨੇ, ਉਹ ਕਿਸ ਤਰੀਕੇ ਦੇਖ ਰਹੇ ਹੋ?
ਉਹ ਬਿਲਕੁਲ ਲੋਕਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਨੇ, ਆ ਟਰਾਲੀਆਂ ਚੋਰੀਆਂ ਕੀਤੀਆਂ ਗਈਆਂ ਨੇ, ਦੇਖਾਂਗੇ ਇਹਨਾਂ ਸਾਰਾ ਕੁਛ ਦਾ।
ਤਾਂ ਪੰਧੇਰ ਸਾਹਿਬ, ਕਈ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਹੋ, ਪਟਿਆਲੇ, ਮੁਕਤਸਰ, ਜੇਲ੍ਹਾਂ ਦੇ ਅੰਦਰ ਦੇ ਹਾਲਾਤ ਕੀ ਨੇ?
ਦੇਖੋ, ਪਟਿਆਲੇ ਜੇਲ੍ਹ ਵਿੱਚ ਤਾਂ ਨਸ਼ਾ ਬਹੁਤ ਆ, ਠੀਕ ਹੈ। ਮੁਕਤਸਰ ਸਾਹਿਬ ਵਿੱਚ ਮੈਂ ਅੰਦਰ ਨਸ਼ਾ ਨਹੀਂ ਦੇਖਿਆ ਕਿ ਉੱਥੋਂ ਦੇ ਹਾਲਾਤ ਦੂਜਿਆਂ ਦੇ ਮੁਕਾਬਲੇ ਠੀਕ ਸੀਗੇ, ਪਰ ਪਟਿਆਲੇ ਵਿੱਚ ਤਾਂ ਨਸ਼ਾ ਬਹੁਤ ਆ, ਮੋਬਾਈਲ ਵੀ ਅੰਦਰ ਚੱਲਦੇ ਹੈਗੇ।
ਹੁਣ ਅੱਗੇ ਕੀ ਕਾਰਵਾਈ ਰਹਿਣ ਵਾਲੀ ਹੈ, ਕੀ ਹੈ ਅੱਗੇ, ਕੀ ਮੀਟਿੰਗ ਕਰੋਗੇ ਜਾਂ ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਹੈ?
ਹਾਂ, ਹੁਣ ਜਾ ਕੇ ਪਤਾ ਕਰਦੇ ਆ, ਡੱਲੇਵਾਲ ਸਾਹਿਬ ਨੂੰ ਮਿਲਣ ਚੱਲੇ ਹੈਗੇ ਆ। ਡੱਲੇ ਸਾਹਿਬ ਨੂੰ ਮਿਲਣ ਤੋਂ ਬਾਅਦ ਹੀ ਤੁਹਾਡੇ ਨਾਲ ਗੱਲ ਕਰਾਂਗੇ ਕਿ ਅਗਲੀ ਕਾਰਵਾਈ ਕੀ ਹੋਣੀ ਹੈਗੀ ਹੈ।
ਐਸਕੇਐਮ ਨਾਲ ਕੋਈ ਮੀਟਿੰਗ ਹੋ ਸਕਦੀ ਹੈ, ਕਿਉਂਕਿ ਉਹਨਾਂ ਨੇ ਤੁਹਾਡੇ ਹੱਕ 'ਚ ਅੱਜ ਪ੍ਰੋਗਰਾਮ ਦਿੱਤਾ ਹੋਇਆ?
ਬਿਲਕੁਲ, ਅਸੀਂ ਤਾਂ ਚਾਹੁੰਦੇ ਪਹਿਲੋਂ ਵੀ ਮੀਟਿੰਗ ਤਾਂ ਕਿਸੇ ਨਾਲ ਵੀ ਨਾ ਕਰਦੇ ਹੈਗੇ, ਮੀਟਿੰਗ ਤਾਂ ਹੋਣੀ ਚਾਹੀਦੀ ਆਪਦੇ ਭਰਾਵਾਂ ਨਾਲ। ਔਰ ਗਾਂਹ ਦੇਖਦੇ ਆ, ਸਾਡੀ ਤਾਂ ਕੋਸ਼ਿਸ਼ ਹੈ ਵੀ ਇਕੱਠਾ ਮੋਰਚਾ ਲੜਿਆ ਜਾਵੇ।
ਤਾਂ ਮੋਰਚਾ ਕਿਵੇਂ ਲਾਓਗੇ, ਕਿਸ ਤਰੀਕੇ ਦਾ, ਕਿਉਂਕਿ ਪ੍ਰਸ਼ਾਸਨ ਨੇ ਤਾਂ ਉਦੋਂ ਤੁਹਾਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਅਸੀਂ ਰਿਟਾਇਰ ਨਹੀਂ ਹੋਣ ਵਾਲੇ, ਅੰਦੋਲਨ ਨਹੀਂ ਹੋਣ ਦਿਆਂਗੇ।
ਅਸੀਂ ਕਿਹੜੀਆਂ ਜਥੇਬੰਦੀਆਂ ਛਡਾਤੀਆਂ? ਜੇ ਰਿਟਾਇਰ ਵੀ ਸਾਡਾ ਭਰਾ ਵਾ ਮਨਦੀਪ ਸਿੰਘ ਸਿੱਧੂ, ਰਿਟਾਇਰ ਵੀ ਹੋ ਜੇ ਤੇ ਅਸੀਂ ਕਹਿੰਦੇ ਠੇਕੇ ਤੇ ਆ ਜਿਓ, ਕੋਈ ਗੱਲ ਨਹੀਂ।
ਹੁਣ ਅੰਦੋਲਨ ਜਾਰੀ ਰਹੇਗਾ ਇਸੇ ਤਰੀਕੇ?
ਹਾਂ, ਅੰਦੋਲਨ ਜਾਰੀ ਰਹੇਗਾ।
ਜੀ ਤਾਂ ਬਿਲਕੁਲ, ਜੋ ਬਾਹਰ ਰਿਹਾਅ ਹੋ ਕੇ ਆਏ ਨੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਹੁਣ ਡੱਲੇਵਾਲ ਸਾਹਿਬ ਉਹਨਾਂ ਨੂੰ ਮਿਲਣ ਜਾਣਗੇ, ਉੱਥੇ ਜਾ ਕੇ ਉਹਨਾਂ ਦੇ ਨਾਲ ਮਿਲ ਕੇ ਮੁਲਾਕਾਤ ਕਰਕੇ ਕੋਈ ਹੋਰ ਅੱਗੇ ਦਾ ਜਿਹੜਾ ਐਲਾਨ ਆ ਹੋ ਸਕਦਾ। ਕੈਮਰਾਮੈਨ ਅਤੁਲ ਵਰਮਾ ਦੇ ਨਾਲ ਮੈਂ ਸੁਖਮਨ ਚੀਮਾ, ਪਟਿਆਲਾ, NRI TV ਦੇ ਨਾਲ।